ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸਕੀਵੀਆਂ ਨਿਊ ਡਿਜ਼ਾਈਨਾਂ ਦੀਆਂ ਤੇ ਪਹਿਲੀਆਂ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਤੇ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਕੀਵੀਆਂ, ਪਰ ਜਿਨ੍ਹਾਂ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਾ ਕੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਮੈਂ ਦਿਖਾਉਣੀ ਆ ਤੁਹਾਨੂੰ ਸਕੀਵੀਆਂ ਜੀ। ਲਓ ਜੀ, ਇਹ ਦੇਖੋ, ਪਹਿਲੀ ਹੈਗੀ ਆਪਣੀ ਜੈਕਟ। ਇਹ ਕਿਸੇ ਭੈਣ ਦੀ ਆ, ਆਰਡਰ ਤੇ ਤਿਆਰ ਕੀਤੀ ਆ ਆਪਾਂ ਤੇ ਉਹਨਾਂ ਦਾ ਇੱਕ ਸਕੀਵੀ ਦਾ ਹੋਰ ਆਰਡਰ ਆ। ਮੈਂ ਤਾਂ ਕਿਹਾ ਸੀ ਭੈਣ ਨੂੰ, ਮੈਂ ਕਿਹਾ ਵੀ ਤੁਹਾਡਾ ਆਹ ਪਾਰਸਲ ਕਰ ਦਿੰਦੇ, ਉਹ ਕਹਿੰਦੀ ਕੋਈ ਗੱਲ ਨਹੀਂ, ਵੀ ਹੁਣ ਤਾਂ ਗਰਮੀ ਸਟਾਰਟ ਹੋ ਗਈ ਹੈ ਨਾ, ਵੀ ਤੁਸੀਂ ਸਕੀਵੀ ਬਣਾ ਦਿਓ। ਇਹ ਵਾਈਟ ਕਲਰ ਦੇ ਵਿੱਚ ਬਣਾਈ ਹੈ ਜੀ ਆਪਾਂ, ਬਹੁਤ ਸੋਹਣੀ ਰੈਡੀ ਹੋਈ ਵੀ ਹੈ ਇਹ, ਤੁਸੀਂ ਵੀ ਇਦਾਂ ਦੀ ਬਣਵਾ ਸਕਦੇ ਹੋ। ਤੇ ਬਟਨ ਹਜੇ ਇਹਨੂੰ ਲਾਉਣੇ ਨੇ ਜੀ, ਪਰ ਭੈਣ ਕੋਲ ਬਟਨ ਲਾ ਕੇ ਭੇਜਾਂਗੇ ਆਪਾਂ, ਠੀਕ ਹੈ ਜੀ। ਤੇ ਬੈਕ ਸਾਈਡ ਤੋਂ ਵੀ ਇਹਦੇ ਇਦਾਂ ਦੀ ਬੁਣਤੀ ਪਾਈ ਹੋਈ ਆਪਾਂ, ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਹੁਣ ਇਹ ਹੈਗੀ ਆ ਆਪਣੀ ਸਕੀਵੀ। ਇਹ ਦੇਖੋ, ਇਹ ਟੂ ਕਲਰ ਦੇ ਵਿੱਚ ਬਣਾਈ ਹੋਈ ਆਪਾਂ ਨੇ, ਮਰੂਨ ਤੇ ਵਾਈਟ, ਬਹੁਤ ਸੋਹਣੀ ਲੱਗਦੀ ਹੈ ਜੀ ਇਹ। ਇਹ ਦੇਖੋ, ਇਹਨੂੰ ਵੀ ਤੁਸੀਂ ਕਿਸੇ ਮਰਜ਼ੀ ਸੂਟ ਦੇ ਉੱਪਰ ਵੇਅਰ ਕਰ ਸਕਦੇ ਹੋ। ਤੇ ਬੈਕ ਤੋਂ ਵੀ ਇਹ ਇੱਦਾਂ ਹੀ ਬਣੀ ਹੋਈ ਆ ਤੇ ਫਰੰਟ ਤੋਂ ਵੀ। ਮੋਢਿਆਂ ਤੇ ਕਰੋਸ਼ੀਆ ਕੀਤਾ ਹੋਇਆ ਤੇ ਇਹ ਸਲਾਈਆਂ ਨਾਲ ਬੁਣੀ ਹੋਈ ਹੈ। ਮੈਂ ਤੁਹਾਨੂੰ ਇਹਦੀ ਮਿਣਤੀ ਕਰਕੇ ਦੱਸਦੀ ਹਾਂ, ਇੱਕ ਮਿੰਟ ਰੁਕਿਓ, ਮੈਂ ਇੰਚੀ ਟੇਪ ਲਿਆਵਾਂ। ਇਹਦੀ ਲੈਂਥ ਹੈਗੀ ਹੈ ਜੀ 18.5 ਇੰਚ, ਠੀਕ ਹੈ ਜੀ। ਵਿਰਥ ਹੈਗੀ ਹੈ ਜੀ 15 ਇੰਚ। ਇਹ ਕੋਈ ਵੀ ਭੈਣ ਆਰਡਰ ਦੇ ਕੇ ਲੈ ਸਕਦੀ ਆ, ਕਿਉਂਕਿ ਸਰਦੀਆਂ ਵਿੱਚ ਤੁਸੀਂ ਬਹੁਤ ਜ਼ਿਆਦਾ ਕਾਹਲੀ ਕਰਦੇ ਹੋ, ਹੁਣ ਤੁਸੀਂ ਲੈ ਕੇ ਇਹਨਾਂ ਨੂੰ ਰੱਖ ਸਕਦੇ ਹੋ ਤੇ ਬਾਹਰਲੀਆਂ ਭੈਣਾਂ ਮੇਰੀਆਂ ਖਰੀਦ ਸਕਦੀਆਂ ਨੇ, ਠੀਕ ਹੈ ਜੀ। ਜਿਹੜੇ ਆਰਡਰ ਆਪਣੇ ਰੈਡੀ ਹੋ ਰਹੇ ਨੇ ਉਹ ਵੀ ਮੈਂ ਤੁਹਾਡੇ ਨਾਲ ਜਲਦੀ ਸ਼ੇਅਰ ਕਰ ਦੂੰਗੀ ਜੀ। ਇੱਕ ਇਹ ਆ ਜਿਹੜੀ ਆਹ ਜੈਕਟ ਵਾਲੀ ਭੈਣ, ਉਹ ਦੇਖ ਸਕਦੀ ਆ ਇਹਨੂੰ। ਉਹ ਕਹਿੰਦੀ ਸੀ ਨਾ ਮੈਨੂੰ ਪਤਲੀ ਜਿਹੀ ਕੁੜੀ ਵਾਸਤੇ ਚਾਹੀਦੀ ਆ, ਇਹ ਛੋਟੀ ਬੇਟੀ ਵਾਸਤੇ ਹੈ ਜੀ। ਦੇਖੋ, ਇਹ ਮੇਰੇ ਨਾਪ ਦੀ ਨਹੀਂ ਹੈਗੀ, ਮੇਰੇ ਨਾਲੋਂ ਛੋਟੀ ਬੇਟੀ ਦੀ ਆਊ, ਜਿਹੜੀ ਪਤਲੀ ਜਿਹੀ ਹੋਊਗੀ ਕੋਈ। ਲੈਂਥ ਇਹਦੀ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਦੀ ਹਾਂ, ਇਹਦੀ 16 ਇੰਚ ਲੈਂਥ ਹੈ ਜੀ। ਮੈਨੂੰ ਲੱਗਦਾ ਵੀ ਸ਼ਾਇਦ ਇਹ ਭੈਣ ਨੂੰ ਪਸੰਦ ਆ ਸਕਦੀ ਆ। 13 ਇੰਚ ਵਿਰਥ ਹੈ ਜੀ। ਬਾਕੀ ਤੁਸੀਂ ਆਪਣਾ ਨਾਪ ਲੈ ਲਿਓ ਉਹਦਾ, ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਇਹ ਬੈਕ ਤੋਂ ਵੀ ਇੱਦਾਂ ਹੀ ਆ ਤੇ ਫਰੰਟ ਤੋਂ ਵੀ, ਠੀਕ ਹੈ ਜੀ।
ਤੇ ਇਹ ਹੈਗੀ ਜੀ ਆਪਣੀ ਨੈਕਸਟ ਸਕੀਵੀ। ਇਹ ਦੇਖੋ, ਇਹ ਵੀ ਬੈਕ ਤੋਂ ਵੀ ਇੱਦਾਂ ਹੈ ਤੇ ਫਰੰਟ ਤੋਂ ਵੀ ਇੱਦਾਂ ਹੈ। ਇਹਦੇ ਗਲੇ ਨੂੰ ਥੋੜ੍ਹਾ ਜਿਹਾ ਡਿਜ਼ਾਈਨਰ ਲੁੱਕ ਦਿੱਤੀ ਹੋਈ ਆ, ਪੱਟੀ ਦੇ ਉੱਪਰ ਪੱਟੀ। ਗਲਾ ਬੀ ਸ਼ੇਪ ਹੈ ਇਹਦਾ ਤੇ ਮੋਢਿਆਂ 'ਤੇ ਕਰੋਸ਼ੀਆ ਕੀਤਾ ਹੋਇਆ ਜੀ। ਇਹਦੀ ਲੈਂਥ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਦੀ ਹਾਂ। ਇਹਦੀ ਲੈਂਥ ਹੈਗੀ ਹੈ ਜੀ 20 ਇੰਚ ਤੇ ਵਿਰਥ ਹੈਗੀ ਹੈ ਇਹਦੀ 14 ਇੰਚ। ਇਹ ਉਹਨਾਂ ਭੈਣਾਂ ਵਾਸਤੇ ਹੈ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਕੁ ਜਾਣੀ ਨੀਵਾਂ ਬਲਾਊਜ਼ ਪਸੰਦ ਹੈ ਜੀ, ਇਹ ਉਹਨਾਂ ਵਾਸਤੇ ਹੈ, ਠੀਕ ਹੈ ਜੀ। ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ, ਲੈ ਕੇ ਰੱਖ ਲਿਓ, ਚੜ੍ਹਦੀ ਸਰਦੀ ਆਪਣਾ ਪਾ ਕੇ ਤੁਸੀਂ ਵੀ ਗੁਆਂਢਣਾਂ ਨੂੰ ਦਿਖਾਇਓ ਆਪਣੀਆਂ ਨੂੰ। ਤੇ ਇਹ ਦੇਖੋ ਜੀ ਕਿੰਨਾ ਸੋਹਣਾ ਕਲਰ ਕੰਬੀਨੇਸ਼ਨ। ਇਹਦਾ ਗਲਾ ਚੌਰਸ ਰੱਖਿਆ ਜੀ, ਠੀਕ ਹੈ ਜੀ। ਇੱਥੇ ਵੀ ਸਿਲਾਈ ਹੋਈਆਂ ਨੇ, ਇੱਥੇ ਵੀ ਸਿਲਾਈ ਹੋਈ ਹੈ ਜੀ, ਇਹਦਾ ਕਰੋਸ਼ੀਆ ਨਹੀਂ ਕੀਤਾ ਹੋਇਆ। ਇਹ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਦੀ ਹਾਂ। ਇਹ 18.5 ਇੰਚ ਲੈਂਥ ਹੈ ਜੀ ਇਹਦੀ, 15 ਇੰਚ ਇਹਦੀ ਵਿਰਥ ਹੈ ਜੀ। ਤੇ ਇਹ 3 ਪਲਾਈ ਦੇ ਵਿੱਚ ਬੁਣਿਆ ਹੋਇਆ ਜੀ, ਠੀਕ ਹੈ ਜੀ। ਦੇਖੋ ਕਿੰਨਾ ਪਿਆਰਾ ਲੱਗਦਾ। ਤੁਸੀਂ ਮੇਰੇ ਪਾਇਆ ਹੋਇਆ ਦੇਖਿਆ ਇੱਕ ਇਹਦੇ ਨਾਲ ਦਾ ਹੀ ਆ, ਉਹ ਥੋੜ੍ਹੇ ਜਿਹਾ ਬੁਣਤੀ ਅਲੱਗ ਟਾਈਪ ਦੀ ਆ ਉਹਦੀ, ਪਰ ਕਲਰ ਕੰਬੀਨੇਸ਼ਨ ਸੇਮ ਆ। ਇੱਕ ਆਪਾਂ ਮੈਂ ਤੁਹਾਨੂੰ ਉੱਨ ਦਿਖਾਈ ਸੀਗੀ, ਇਹ ਉਹਦਾ ਬਣਾਇਆ ਆਪਾਂ, ਦੇਖੋ ਕਿੰਨਾ ਪਿਆਰਾ ਲੱਗਦਾ ਇਹ। ਉਹਦੇ ਬਲੂ ਵਾਲੀ ਸੀਗੀ ਇਹ। ਇਹ ਵੀ ਟਾਈ ਐਂਡ ਡਾਈ ਦੀ ਪਸ਼ਮ ਹੈ ਤੇ ਬੂਰ ਵਗੈਰਾ ਬਿਲਕੁਲ ਨਹੀਂ ਆਉਂਦਾ ਜੀ, ਬਿਲਕੁਲ ਵੀ ਬੂਰ ਨਹੀਂ ਆਊਗਾ। ਇਹ ਵੀ ਤੁਸੀਂ ਬਾਏ ਕਰ ਸਕਦੇ ਹੋ। ਪਰ ਇਹਦਾ ਗਲਾ ਦੇਖ ਲਿਓ ਤੁਸੀਂ, ਗਲਾ ਬਾਹਲਾ ਵੱਡਾ ਨਹੀਂ ਹੈਗਾ, ਡੀਪ ਗਲਿਆਂ ਵਾਸਤੇ ਨਹੀਂ ਹੈਗਾ। ਜਿਹੜੀ ਭੈਣਾਂ ਡੀਪ ਪਾਉਂਦੀਆਂ ਨੇ, ਇਹ ਉਹ ਭੈਣਾਂ ਨੇ ਜਿਹੜੀਆਂ ਬੇ ਨੈਕ ਵੀ ਪਾ ਲੈਂਦੇ ਨੇ, ਸੂਟ ਦਾ ਹਾਫ ਬੇ ਨਹੀਂ ਹੁੰਦਾ, ਉਹਨਾਂ ਵਾਸਤੇ ਆ, ਠੀਕ ਹੈ ਜੀ। ਇਹ ਮੇਰੇ ਨਾਲੋਂ ਜੇ ਹਲਕੀ ਭੈਣ ਲਊਗੀ ਜਾਂ ਕੁੜੀ ਜਾਣੀ ਕੋਈ ਕਾਲਜ ਵਗੈਰਾ ਜਾਂਦੀ, ਉਹਨਾਂ ਦੇ ਬਿਲਕੁਲ ਫਿੱਟ ਆਊਗਾ ਇਹ, ਠੀਕ ਹੈ ਜੀ। ਲੈਂਥ ਮੈਂ ਤੁਹਾਨੂੰ ਇਹਦੀ ਨਾਪ ਕੇ ਦੱਸ ਦਿੰਦੀ ਹਾਂ, ਕਿਉਂਕਿ ਕਈ ਭੈਣਾਂ ਨੂੰ ਹੁੰਦਾ ਵੀ ਸਾਡੇ ਗਲਾ ਛੋਟਾ ਰਹਿ ਗਿਆ ਹੈ ਨਾ। ਮੈਂ ਪਹਿਲਾਂ ਹੀ ਦੱਸਤਾ ਵੀ ਇਹਦਾ ਛੋਟਾ ਗਲਾ ਹੈ। 17.5 ਇੰਚ ਇਹਦੀ ਲੈਂਥ ਹੈ ਜੀ, ਵਿਰਥ ਹੈਗੀ 13.5 ਇੰਚ, ਠੀਕ ਹੈ ਜੀ। ਇਹ ਵੀ ਮੇਰੇ ਨਾਲੋਂ ਪਤਲੀ ਕੁੜੀ ਦੇ ਆਊਗਾ। ਤੇ ਇਹ ਉੱਨ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਆ, ਪਰ ਇਹ ਮੇਰੇ ਪ੍ਰੋਪਰ ਆਉਂਦਾ ਏ, ਮੈਂ ਪਾ ਕੇ ਦੇਖਿਆ ਹੋਇਆ। ਮੈਂ ਤੁਹਾਨੂੰ ਪਾਉਣ ਵਾਸਤੇ ਇੱਕ ਵੀਡੀਓ 'ਚ ਵੀ ਪਾਇਆ ਹੋਇਆ, ਪਰ ਵੀਡੀਓ 'ਚ ਪ੍ਰੋਪਰ ਦਿਖ ਨਹੀਂ ਰਿਹਾ। ਪਰ ਜੇ ਤੁਸੀਂ ਕਹੋਗੇ ਪਾ ਕੇ ਫੋਟੋ ਭੇਜ ਦਿਓ, ਮੈਂ ਤੁਹਾਨੂੰ ਪਾ ਕੇ ਪਿਕ ਸੈਂਡ ਕਰ ਸਕਦੀ ਹਾਂ, ਠੀਕ ਹੈ ਜੀ।
ਇਹਦੀ ਲੈਂਥ ਹੈਗੀ ਹੈ 16 ਇੰਚ, ਵਿਡਥ ਹੈਗੀ ਹੈ ਜੀ 14 ਇੰਚ। ਇਹਦਾ ਗਲਾ ਵਗੈਰਾ, ਮੋਢੇ ਵਗੈਰਾ ਇਹ ਬਹੁਤ ਵਧੀਆ ਨੇ ਤੇ ਪੂਰਾ ਮੇਰੀ ਫਿਟਿੰਗ ਦਾ ਹੀ ਬਣਿਆ ਹੋਇਆ ਹੈ। ਦੇਖੋ, ਇਹਨੂੰ ਵੀ ਤੁਸੀਂ ਕਿਸੇ ਮਰਜ਼ੀ ਸੂਟ ਦੇ ਉੱਪਰ ਵੇਅਰ ਕਰ ਸਕਦੇ ਹੋ। ਠੀਕ ਹੈ ਜੀ। ਆਪਣੇ ਹੋਰ ਵੀ ਰੈਡੀ ਹੋ ਰਹੇ ਨੇ ਤੇ ਇੱਕ ਕੋਟੀ ਆਪਣੇ ਕੋਲ ਆ ਗਈ ਜੀ ਟਾਈ ਐਂਡ ਡਾਈ ਦੀ, ਜਿਹੜੀ ਮੇਰੀ ਕੋਟੀ ਬਹੁਤ ਜ਼ਿਆਦਾ ਤੁਸੀਂ ਡਿਮਾਂਡ ਵਿੱਚ ਕੀਤੀ ਆ। ਇੱਕ ਕੋਟੀ ਰੈਡੀ ਹੋ ਗਈ ਜੀ। ਤੇ ਜਿਹੜੀ ਜਿਹੜੀ ਭੈਣਾਂ ਨੇ ਟਾਈ ਐਂਡ ਡਾਈ ਦਾ ਮੈਨੂੰ ਆਰਡਰ ਦਿੱਤਾ ਹੋਇਆ, ਉਹ ਜ਼ਰੂਰ ਮੈਨੂੰ ਹੈਲੋ ਦਾ ਮੈਸੇਜ ਭੇਜਿਓ, ਕਿਉਂਕਿ ਮੇਰੇ ਤੋਂ ਨੰਬਰ ਉੱਪਰ ਨੀਚੇ ਹੋ ਗਏ ਜੀ। ਠੀਕ ਹੈ ਜੀ। ਇਹਦੀ ਲੈਂਥ ਮੈਂ ਤੁਹਾਨੂੰ ਨਾਪ ਹੀ ਦੇਵਾਂ। ਸੇਮ ਬੁਣਤੀ ਪਵਾਈ ਆਪਾਂ, ਲੈਂਥ ਹੈਗੀ ਇਹਦੀ 19.5 ਇੰਚ, ਕਿਉਂਕਿ ਬਾਕੀ ਕੋਟੀਆਂ ਤਾਂ ਮੇਰੇ ਨਾਪ ਦੀਆਂ ਤਿਆਰ ਹੋਈਆਂ ਨੇ, ਇੱਕ ਕੋਟੀ ਵੱਡੀ ਸੀਗੀ ਹੁਣ, ਨਹੀਂ ਤਾਂ ਮੈਂ ਆਪਣੀ ਕੋਟੀ ਨਾਪ ਲੈਂਦੀ। ਇੱਧਰ ਨੂੰ ਹੈਗੀ 16 ਇੰਚ। ਬਾਂਹ ਹੈਗੀ ਇਹਦੀ 20 ਇੰਚ ਬਾਂਹ ਹੈ। ਇਹ ਮੈਨੂੰ ਲੱਗਦਾ ਮੇਰੀ ਭੈਣ ਨੇ ਇੱਕ ਨੇ 20 ਇੰਚ ਬਾਂਹ ਰਖਵਾਈ ਸੀਗੀ। ਭੈਣੇ, ਮੈਨੂੰ ਜ਼ਰੂਰ ਮੈਸੇਜ ਕਰ ਦਿਓ, ਠੀਕ ਹੈ ਜੀ। ਦੂਜੀਆਂ ਕੋਟੀਆਂ ਵੀ ਰੈਡੀ ਹੋ ਰਹੀਆਂ ਨੇ ਤੇ ਇਹ ਇੱਕ ਆਪਣੇ ਕੋਲੋਂ ਰੈਡੀ ਹੋ ਕੇ ਆ ਗਈ। ਠੀਕ ਹੈ ਜੀ। ਜਿਵੇਂ ਜਿਵੇਂ ਰੈਡੀ ਹੋ ਕੇ ਆਈ ਜਾਣਗੀਆਂ, ਮੈਂ ਤੁਹਾਨੂੰ ਸਾਰੀਆਂ ਤੁਹਾਡੇ ਨਾਲ ਸ਼ੇਅਰ ਕਰਕੇ, ਤੇ ਕੁਝ ਤਾਂ ਮੇਰੇ ਤੋਂ ਸ਼ੇਅਰ ਵੀ ਨਹੀਂ ਹੁੰਦੀਆਂ ਹੈਗੀਆਂ, ਜਿੱਦਾਂ ਇਹ ਆ, ਇਹ ਇੱਕ ਭੈਣ ਦਾ ਰੈਡੀ ਕੀਤਾ ਸੀਗਾ ਇਹ, ਤੇ ਉਹ ਭੈਣ ਕਹਿੰਦੀ ਮੈਨੂੰ ਛੋਟਾ ਲੱਗਦਾ, ਉਹਨੂੰ ਆਪਾਂ ਇੱਕ ਹੋਰ ਪਾਰਸਲ ਕਰਤਾ ਤੇ ਉਹ ਮੈਂ ਪਿਕ ਉਹਨੂੰ ਭੇਜ ਦੂੰਗੀ। ਆਹ ਦੇਖ ਭੈਣੇ, ਆਹ ਤੇਰਾ ਮੈਂ ਕੋਲ ਰੱਖ ਲਿਆ ਆਪਣੇ, ਤੈਨੂੰ ਹੋਰ ਰੈਡੀ ਕਰਵਾ ਕੇ ਮੈਂ ਭੇਜਤਾ। ਠੀਕ ਹੈ ਜੀ। ਪਿਕ ਮੇਰੇ ਤੋਂ ਸੈਂਡ ਹੋਈ ਨਹੀਂ ਹੈਗੀ। ਹਾਂਜੀ, ਅੱਜ ਦੀ ਵੀਡੀਓ 'ਚ ਬਸ ਇੰਨਾ ਹੀ ਆ ਤੇ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਸੀ। ਮੈਂ ਨਵਾਂ ਚੈਨਲ ਬਣਾਇਆ, ਜਿਹਦੇ ਉੱਪਰ ਆਪਾਂ ਹੁਣ ਇਸ ਕੀਵੀਆਂ ਦੀਆਂ ਜਾਂ ਸੂਟਾਂ ਦੀ ਵੀਡੀਓ ਆਪਾਂ ਇਸ ਚੈਨਲ 'ਤੇ ਨਹੀਂ ਪਾਇਆ ਕਰਾਂਗੇ। ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਛੱਡ ਦੂੰਗੀ, ਤੁਸੀਂ ਉੱਥੋਂ ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਜਦੋਂ ਉਹਦੇ ਉੱਪਰ ਆਪਣੇ 1000 ਫੋਲੋਵਰ ਹੋ ਗਏ, ਸੌਰੀ, 1000 ਸਬਸਕ੍ਰਾਈਬਰ ਹੋ ਗਏ, ਉਹ ਤੋਂ ਬਾਅਦ ਆਪਾਂ ਉਹਦੇ ਉੱਪਰ ਵੀਡੀਓ ਪਾਉਣੀ ਸਟਾਰਟ ਕਰ ਦਾਂਗੇ ਜੀ। ਤੇ ਲਿੰਕ ਮੈਂ ਨੀਚੇ ਛੱਡ ਦੂੰਗੀ, ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਸੋਹਣੀਆਂ ਸੋਹਣੀਆਂ ਵੀਡੀਓ ਅਸੀਂ ਲੈ ਕੇ ਆਉਂਦੇ ਰਵਾਂਗੇ ਤੇ ਇਹ ਚੈਨਲ ਤੇ ਆਪਾਂ ਬਲੌਗ ਪਾਇਆ ਕਰਾਂਗੇ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ ਜੀ।